ਦੀਦੀ ਵਿਚਾਰੀ ਮੈਨੂੰ ਫੋਨ ਫੜਾ ਕੇ ਗਈ ਤੇ ਫੋਨ ਤੇ ਹੀ ਵੇਖ ਕੇ ਟਾਈਮ ਪਾਸ ਕਰ ਲਾਂ। ਕੀ ਵੇਖਣਾ ਫੋਨ 'ਚੋਂ, ਦਿਲ ਹੀ ਨਹੀਂ ਲੱਗਣ ਡਿਆ ਮੇਰਾ ਤੇ। ਜੀ ਕਰਨ ਡਿਆ ਵਾ ਹੁਣੇ ਜਾ ਕੇ ਆਪਣੀ ਮਾਂ ਨੂੰ ਮਿਲ ਆਵਾਂ, ਜਾਂ ਮਾਂ ਹੀ ਇੱਥੇ ਆ ਜੇ ਕਿਤੇ। ਪਤਾ ਨਹੀਂ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਅੱਜ ਤੇ। ਜੇ ਤੇ ਮੈਂ ਦੀਦੀ ਨੂੰ ਕਿਹਾ ਨਾ, ਸਾਬੀ ਨੂੰ ਕਹੋ ਮੇਰੇ ਨਾਲ ਚੱਲੇ, ਚਲ ਦੀਦੀ ਨੇ ਤੇ ਕਹਿ ਕੇ ਮਨਾ ਹੀ ਦੇਣਾ, ਪਰ ਉਹਨੇ ਮੇਰੇ ਨਾਲ ਸਾਰੇ ਰਾਹ 'ਚ ਲੜਦਾ ਹੀ ਜਾਣਾ, ਬੋਲਦਾ ਹੀ ਜਾਣਾ। ਮੈਨੂੰ ਪਤਾ ਮੈਨੂੰ ਇਹ ਚੁੱਪ ਹੀ ਰਹਿ ਸੁੱਖ, ਕੋਈ ਫਾਇਦਾ ਨਹੀਂ ਕਹਿਣ ਦਾ, ਐਵੇਂ ਘਰ 'ਚ ਕਲਾ ਪਾ ਕੇ ਜਾਣੀ ਹੈ। ਕਲਾ ਨਾਲੋਂ ਬੰਦਾ ਚੁੱਪ ਹੀ ਰਵੇ। ਕੀ ਕਰਾਂ, ਫੋਨ 'ਚ ਵੀ ਲੱਗਦਾ ਵੀ ਪੁਰਾਣੀਆਂ ਚੀਜ਼ਾਂ ਆਈ ਜਾਣ ਡਈਆਂ ਵਾਂ ਤੇ ਕੁਛ ਚੰਗਾ ਹੀ ਨਹੀਂ ਲੱਗਣ ਡਿਆ ਮਨ ਨੂੰ। ਜਦੋਂ ਬੰਦਾ ਕੁਆਰਾ ਹੁੰਦਾ ਵੇਲਾ ਮਾਂ ਪਿਓ ਦਾ ਹੀ ਹੱਕ ਹੁੰਦਾ, ਜਦੋਂ ਵਿਆਹਿਆ ਜਾਂਦਾ ਮਾਂ ਪਿਓ ਦਾ ਹੱਕ ਹੀ ਮੁੱਕ ਜਾਂਦਾ ਵਾ। ਮਾਂ ਪਿਓ ਨੂੰ ਆਪਣੇ ਨੂੰ ਮਿਲਣ ਨੂੰ ਤਰਸਣ ਡਈ। ਕੁੜੀਆਂ ਦੀ ਕਿਸਮਤ 'ਚ ਹੀ ਇਹੀ ਕੁਛ ਵਾ। ਉਹ ਜਿੱਥੇ ਖੇਡੀਆਂ, ਵੱਡੀਆਂ ਹੋਈਆਂ, ਪਲੀਆਂ, ਉੱਥੇ ਜਾਣ ਦੇ ਨਹੀਂ ਹੁਕਮ ਹੈਗੇ। ਸਾਰਿਆਂ ਦੇ ਪਹਿਲਾਂ ਸਾਈਨ ਕਰਾਵਾਂ, ਆਗਿਆ ਲਵਾਂ ਤੇ ਫਿਰ ਜਾਵਾਂ। ਉਹਨੂੰ ਫੋਨ ਹੀ ਨਾ ਲਾਵਾਂ, ਪਰ ਮੰਮੀ ਵੀ ਨਹੀਂ ਆ ਨੰਬਰ ਤੋਂ ਫੋਨ ਚੁੱਕਦੀ ਤੇ ਅੱਗੇ ਵੀ ਇੱਕ ਦੋ ਵਾਰੀ ਲਾਇਆ, ਉਹ ਆਂਦੀ ਹੋਣੀ ਪਤਾ ਨਹੀਂ ਕਿਹੜਾ ਨੰਬਰ ਕਿਹੜਾ ਨਹੀਂ। ਫੇਰ ਲਾਉਣੀ ਘਰੇ ਚੁੱਕ ਹੀ ਲਵੇ ਅੱਜ। ਮਾਂ ਮੇਰੀਏ ਕਿਤੇ ਅੱਜ ਹੀ ਫੋਨ ਚੁੱਕ ਲਈ ਹੁਣ। ਲੈ ਕਿਤੇ ਜਾਣ ਡਈ ਆ ਤੇ ਨਹੀਂ ਚੁੱਕਿਆ ਮੰਮੀ ਨੇ ਮੇਰਾ ਫੋਨ, ਅੱਧੀ ਕਰਤੀ ਮੰਮੀ ਨੇ। ਕਿੱਦਾਂ ਦੀ ਕਿਸਮਤ ਆ ਮੇਰੀ। ਜਦੋਂ ਵੇਲਾ ਬੰਦਾ ਕੁਆਰਾ ਹੁੰਦਾ ਕਿੰਨੇ ਸੁਪਨੇ ਸਜਾਉਂਦਾ, ਮੈਂ ਵਿਆਹ ਤੋਂ ਬਾਅਦ ਇੱਦਾਂ ਕਰੂੰਗੀ, ਉੱਦਾਂ ਕਰੂੰਗੀ, ਪਰ ਹਰ ਇੱਕ ਦੀ ਕਿਸਮਤ ਮੇਰੇ ਵਾਂਗੂ ਹੀ ਆ ਲਿਖੀ ਲੱਗਦਾ ਰੱਬ ਨੇ। ਕਿਤੇ ਹੀ ਆ ਕਿਸੇ ਦੀ ਕੋਈ ਚੰਗੀ ਹੋਊਗੀ, ਪਰ ਮੇਰੇ ਵੱਲ ਵੇਖ ਕੇ ਲੱਗਦਾ ਮੈਨੂੰ ਵੀ ਸਾਰੀਆਂ ਕੁੜੀਆਂ ਮੇਰੇ ਵਾਂਗੂ ਹੀ ਬੱਝੀਆਂ ਹੋਣੀਆਂ।
ਕੋਈ ਕਰਮਾਂ ਵਾਲੀ ਹੋਊ ਜਿਹਨੂੰ ਚੰਗਾ ਘਰ ਬਾਰ ਮਿਲਿਆ ਹੋਊਗਾ। ਮੈਂ ਰੱਬ ਕੋਲੋਂ ਧੀ ਤੇ ਮੰਗਦੀ ਆਂ, ਪਰ ਜਦੋਂ ਆਪਣੇ ਵੱਲੋਂ ਸੋਚਦੀ ਆਂ ਵੀ ਮੇਰੇ ਨਾਲ ਇਹ ਸਭ ਕੁਛ ਹੋਣ ਡਿਆ। ਹਾਏ ਰੱਬਾ, ਸੋਚ ਕੇ ਦਿਲ ਡਰਦਾ। ਮਾਲਕਾ, ਮੇਰੀ ਧੀ ਨਾਲ ਨਾ ਇਹੋ ਜਿਹਾ ਕੁਛ ਵੀ ਹੋਏ। ਮੈਂ ਤੇ ਜਰ ਲਿਆ, ਪਰ ਮੇਰੇ ਕੋਲੋਂ ਮੇਰੀ ਧੀ ਦਾ ਦੁੱਖ ਨਹੀਂ ਜਰਿਆ ਜਾਣਾ।
ਚਲੋ ਕੱਪੜੇ ਤੇ ਪੈ ਗਏ ਆ ਵਿੱਚ। ਬੱਤੀ ਬੰਦ ਹੋ ਗਈ ਆ। ਮੈਂ ਤਾਂ ਕਿਹਾ ਚੱਲ ਕੱਪੜੇ ਧੁੱਪ ਜਾਣਗੇ ਤੇ ਟੈਨਸ਼ਨ ਮੁੱਕ ਜੂਗੀ। ਸੁੱਖ ਭਾਬੀ ਵੀ ਚੁੱਪ ਚੁੱਪ ਆ, ਪਤਾ ਨੀ ਕੀ ਗੱਲ ਵਾ ਅੱਜ। ਖੁੱਲ ਕੇ ਮੇਰੇ ਨਾਲ ਬੋਲੀ ਨਹੀਂ ਆ ਤੇ ਮੈਨੂੰ ਇਹ ਵੀ ਕੱਪੜੇ ਧੁੱਪ ਜਾਣ। ਚਲੋ ਉਹਦੀ ਤੇ ਕੋਈ ਗੱਲ ਨਹੀਂ, ਕਿਸੇ ਵੇਲੇ ਬੰਦਾ ਇਹ ਹਾਲ ਤੇ ਹੁੰਦਾ, ਕਦਾ ਮੂਡ ਕਿਸੇ ਵੇਲੇ ਬੋਲਣ ਦਾ ਹੁੰਦਾ, ਕਿਸੇ ਵੇਲੇ ਨਹੀਂ ਹੁੰਦਾ। ਇਹ ਗੱਲ ਨੂੰ ਮੈਂ ਸਮਝਦੀ ਆ। ਪਰ ਜੇ ਕੱਪੜੇ ਧੋਣ ਬਹਿ ਜਾਂਦੀ ਨਾ ਤਾਂ ਉਹਨੂੰ ਹੋਰ ਥਕਾਵਟ ਮਹਿਸੂਸ ਹੋਣੀ। ਮੈਂ ਚਲ ਕੱਪੜਿਆਂ ਦਾ ਕੰਮ ਮੈਂ ਕੱਢ ਦਿੰਦੀ ਆ। ਜੇ ਕਿਤੇ ਮਾਤਾ ਨੂੰ ਲੰਦੀ ਕੱਪੜੇ ਧੋਣ ਦਾ ਥਾਪੀ ਮਾਰ ਮਾਰ ਕੇ ਚੰਗੇ ਚੰਗੇ ਲੀੜੇ ਜਿਹੜੇ ਉਹ ਪਾੜ ਕੇ ਸੁੱਟ ਦੇਣੇ। ਇਹ ਕਿ ਮਸ਼ੀਨ 'ਚ ਮਾੜਾ ਮਾੜਾ ਗੇੜਾ ਲੱਗ ਜੂਗਾ। ਉਹ ਤੇ ਕੱਪੜੇ ਨੂੰ ਏਦਾਂ ਧੋਂਦੀ ਜਿੱਦਾਂ ਛੇ ਛੇ ਮਹੀਨੇ ਪਾਇਆ ਹੁੰਦਾ ਕੱਪੜਿਆਂ ਨੂੰ। ਉਹਨਾਂ ਦੇ ਇੱਕ ਦਿਨ ਕੱਪੜੇ ਨੂੰ ਹੁੰਦਾ ਵਾ ਤੇ ਇੱਥੇ ਤੇ ਝੱਟ ਭਾਵੇਂ ਸੁੱਕ ਜਾਣੇ ਹੁੰਦੇ ਮਸ਼ੀਨ ਦੇ ਵਿੱਚ, ਇੱਕ ਗੇੜਾ ਲੱਗਣਾ ਹੁੰਦਾ ਸਾਰਾ ਕੱਪੜੇ ਨੂੰ। ਕੰਮ ਕਰਨ ਲੱਗਿਆ ਉਹਨੇ ਰੋਂਦੀ ਆ ਕਿ ਆਹ ਚੀਜ਼ ਏਦਾਂ ਨਾ ਕਰਨੀ ਪਵੇ, ਏਦਾਂ ਨਾ ਕਰਨੀ ਪਵੇ, ਏਦਾਂ ਜਾਣ ਕੇ ਕਰਦੀ ਆ। ਪਰ ਨਾ ਸੁੱਖ ਭਾਬੀ ਵੱਲ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ। ਬੰਦਾ ਹੱਸੇ ਖੇਡੇ ਨਾ ਘਰ ਦੇ ਵਿੱਚ ਸੋਹਣਾ ਲੱਗਦਾ ਵਾ। ਜਦੋਂ ਹੱਸਦੀ ਖੇਡਦੀ ਆ ਨਾ ਘਰ 'ਚ ਤਾਂ ਵਧੀਆ ਲੱਗਦਾ ਵਾ। ਤੇ ਹੁਣ ਤੇ ਨਾ ਚੁੱਪ ਚੁੱਪ ਆ ਨਾ ਤੇ ਮੇਰਾ ਵੀ ਮਨ ਟਿਕਣ ਨੀ ਡਿਆ। ਮੈਂ ਚਲ ਕੰਮ ਹੀ ਕਰੀ ਜਾਵਾਂ, ਨਾਲੇ ਟਾਈਮ ਪਾਸ ਹੋ ਜਾਊਗਾ। ਹੁਣ ਕਿਹੜੀ ਧੁੱਪਣੀ ਆ, ਬੱਤੀ ਆਉਂਦੀ ਆ ਫਿਰ ਵੇਖੀ ਜਾਂਦੀ ਆ। ਪਾ ਦਿੱਤੇ ਆ, ਬਾਅਦ ਚ ਆਉਂਦੀ ਫਿਰ ਬਟਨ ਛੱਡ ਦਿੰਦੀ ਆ। ਉਹਨਾਂ ਚਿਰ ਅੰਦਰੋਂ ਕੋਈ ਕੰਮ ਵੇਖਦੇ ਆ ਤੇ ਝਾੜੂ ਝੂੜੂ ਵੀ ਲੱਗਣ ਵਾਲਾ ਸਾਰਾ ਹੀ। ਪਹਿਲਾਂ ਝਾੜੂ ਦਾ ਕੰਮ ਨਿਬੇੜ ਲੈਂਦੀ ਆ। ਜੀਅ ਤੇ ਨਹੀਂ ਕਰਦਾ ਮੇਰਾ ਝਾੜੂ ਲਾਉਣ ਨੂੰ ਕਿ ਆਪੇ ਕੰਮ ਕਰੂਗੀ, ਪਰ ਜੇ ਮੈਂ ਨਾ ਨਾ ਕੀਤਾ ਤੇ ਨਾ ਉਹਨੂੰ ਵਿਚਾਰੀ ਨੂੰ ਕਹਿਣਾ ਕਿ ਤੂੰ ਕਰ, ਤੇ ਉਹਦਾ ਅੱਗੇ ਸਰੀਰ ਉਹੋ ਜਿਹਾ ਵਾ। ਚਲ ਮੈਂ ਹੀ ਆ ਝਾੜੂ ਲਾਉਣਾ, ਮੈਂ ਲਾ ਦਿੰਦੀ ਹਾਂ।
ਸ਼ੁਕਰ ਆ ਕਿਤੇ ਸਾਰੀ ਦਿਹਾੜੀ ਬੈਠੀ ਰਹਿੰਦੀ, ਅੱਜ ਕੱਪੜੇ ਧੋਣ ਚਲ ਗਈ ਆ। ਪਰ ਕੱਪੜੇ ਕੀ ਧੋਣੇ ਆ, ਬੱਤੀ ਤੇ ਬੰਦ ਵਾ। ਇਹ ਵੀ ਖਨੀ ਫਰਜ਼ ਦਾ ਹੀ ਪੂਰਾ ਕਰਨ ਗਈ ਆ। ਪਤਾ ਨੀ ਕੀ ਕਰਦੀ ਫਿਰਦੀ ਅੱਜ, ਕਿੱਧਰੋਂ ਦਿਨ ਚੜ੍ਹ ਆਇਆ ਜਿਹੜਾ ਕੱਪੜੇ ਧੋਣ ਦਾ। ਚੱਲ ਚੰਗਾ ਵਾ ਕਿ ਕੁਛ ਨਾ ਕੁਛ ਤੇ ਕਰੂਗੀ, ਲਾਹ ਲਾਹ ਸੁੱਟ ਦਿੰਦੀ। ਅੱਗੇ ਤੇ ਮੈਨੂੰ ਰੋਜ਼ ਧੋਣੇ ਪੈਂਦੇ ਸੀ, ਹੁਣ ਵੀ ਮੈਨੂੰ ਹੀ ਧੋਣੇ ਪੈਣੇ ਸੀ। ਧੋ ਦੂਗੀ ਤੇ ਥੋੜਾ ਬਹੁਤਾ ਕੰਮ ਹੌਲਾ ਹੋ ਜਾਊਗਾ। ਹੁਣ ਚਿਰ ਮੈਂ ਰਸੋਈ ਸਾਫ਼ ਕਰ ਲੈਂਦੀ ਹਾਂ।
ਝਾੜੂ ਵੀ ਕੀ ਲਾਉਣਾ ਹੁੰਦਾ ਵਾ, ਅੱਜ ਦਾ ਝਾੜੂ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਮਿਸਤਰੀਆਂ ਦਾ ਖਲਾਰਾ ਹੀ ਨਹੀਂ ਮੁੱਕਣ ਡਿਆ ਤੇ ਕਿੰਨਾ ਖਲਾਰਾ ਲੱਗਣ ਡਿਆ ਵਾ। ਅੱਜ ਮੌਸਮ ਵੀ ਕਿੰਨਾ ਸੋਹਣਾ ਹੋਇਆ ਵਾ, ਪਰ ਜੇ ਮੀਂਹ ਪੈ ਗਿਆ ਨਾ ਤਾਂ ਇੱਥੇ ਕਹਾਣੀ ਹੋ ਜਾਣੀ ਆ। ਫਿਰ ਮਸਾਂ ਅੱਗੇ ਗੇਟ ਲੱਗਾ ਵਾ ਤੇ ਵਿਹੜੇ ਦਾ ਪਤਾ ਨਹੀਂ ਕਦੋਂ ਗੰਦ ਨਿਬੜਨਾ। ਪਰ ਇਹ ਆ ਕਿ ਜੇ ਮੀਂਹ ਪੈਣ ਡਿਆ ਨਾ ਤਾਂ ਹੋਣ ਲੱਗਾ ਪੈਣੇ ਕਿ ਲੋਕਾਂ ਦੀਆਂ ਕਣਕਾਂ ਸਾਂਭੇ ਗਈਆਂ, ਨਹੀਂ ਤੇ ਵਿਚਾਰੇ ਜੱਟ ਵੀ ਰੁਲ ਜਾਂਦੇ ਮੰਡੀਆਂ ਦੇ ਵਿੱਚ ਅੰਤਰਾ ਕਣਕਾਂ ਨਾਲ। ਐਰਕਾ ਕਣਕਾਂ ਸਾਂਭਣ ਦਿੱਤੀਆਂ ਨਾ, ਇੰਨਾ ਹੀ ਬੜਾ ਪਰਮਾਤਮਾ ਨੇ। ਹੁਣ ਤੇ ਛੇ ਮਹੀਨੇ ਦੀ ਕਮਾਈ ਹੁੰਦੀ ਆ ਤੇ ਬੰਦਾ ਸ਼ਦਾਈ ਹੋ ਜਾਂਦਾ ਪੈਲੀ ਦੇ ਵਿੱਚ। ਸੋਹਣਾ ਹੋ ਗਿਆ ਐਰਕਾ ਦਾ, ਲੋਕਾਂ ਦੇ ਝਾੜ ਵਧੀਆ ਨਿਕਲ ਆਇਆ ਵਾ। ਕੋਈ ਨੀ ਹਾਲ, ਪਤਾ ਨੀ ਕਦੋਂ ਮੀਂਹ ਆ ਜਾਣਾ ਈ ਆ, ਨਿਬੇੜ ਲਾ ਪਹਿਲਾਂ ਪੰਮ ਕੰਮ ਮੈਂ। ਇੱਕ ਉਹ ਵੀ ਨਾ ਹੌਲੀ ਹੌਲੀ ਕੰਮ ਲੱਗੇ ਰਹਿੰਦੇ, ਕਿੰਨੇ ਦਿਨ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਜੇ ਮੇਰੇ ਵਰਗੀ ਨੇ ਕਿਹਾ ਨਾ ਤੇ ਸਾਬੀ ਨੇ ਹੁਣੇ ਭੁੜਕਦਾ ਆ ਜਾਣਾ, ਤੂੰ ਮਿਸਤਰੀਆਂ ਨਾਲ ਗੱਲਾਂ ਕਰਨ ਡਈ ਆ, ਮਿਸਤਰੀਆਂ ਲਾਗੇ ਕੀ ਕਰਨ ਡਈ ਆ। ਮਾੜਾ ਜਿਹਾ ਬਾਹਰ ਖੋਇਆ ਤੇ ਉਸੇ ਵੇਲੇ ਤੇ ਜੀ ਨੂੰ ਕੁਛ ਹੋਣ ਲੱਗ ਪੈਂਦਾ। ਤੇ ਜੇ ਬੰਦਾ ਕਹੂਗਾ ਤੇ ਫੇਰ ਹੀ ਇਹ ਕੰਮ ਕਰਨਗੇ, ਜੇ ਇਹਨਾਂ ਨੂੰ ਕਿਹਾ ਨਾ ਨਾ ਇਹਨਾਂ ਨੇ ਉੱਥੇ ਜੇ ਹੱਥ ਮਾਰੀ ਜਾਣਾ। ਆ ਦਸਾਂ ਦਿਨਾਂ ਚ ਇੱਕੋ ਗੇਟ ਹੀ ਪੰਦਰਾਂ ਚ ਲੱਗਾ ਹੀ ਆ ਬਸ, ਤੇ ਸਾਰੇ ਵਿਹੜੇ ਦਾ ਨਰਕ ਪਿਆ ਵਾ। ਜੇ ਕੋਈ ਭੈਣ ਭਰਾ ਹੋਵੇ ਤੇ ਕੀ ਬਣੇ, ਸਾਡੇ ਘਰ ਇੰਨਾ ਨਰਕ ਪਿਆ ਵਾ। ਖਲਾਰਾ ਹੀ ਖਲਾਰਾ ਵਾ, ਕੁਛ ਨੀ ਹਾਲ ਇਹਨਾਂ ਦਾ। ਹੁਣ ਤੇ ਇੱਕੋ ਵਾਰੀ ਖਲਾਰਾ ਚੁੱਕਿਆ ਜਾਣਾ ਸਾਰਾ, ਜਿੰਨਾ ਚਿਰ ਇਹਨਾਂ ਦਾ ਕੰਮ ਨਾ ਨਿਬੜਿਆ ਓਨਾ ਚਿਰ ਨੀ ਚੁੱਕਿਆ ਜਾਣਾ। ਵੇਖਿਆ ਉੱਥੇ ਹੀ ਖਲੋਤਾ ਹੀ, ਇਹ ਨੀ ਮੈਂ ਕੋਈ ਕੰਮ ਕਰ ਲਾਂ ਜਾਂ ਨਾ ਕਰ ਲਾਂ। ਇਹ ਵੀ ਆਸਰੇ ਭਾਲਦੇ ਆ, ਇਹ ਕਿਹੜੇ ਘੱਟ ਵਾ। ਭਾਵੇਂ ਠੇਕਾ ਕਰ ਲਓ ਤੇ ਭਾਵੇਂ ਦਿਹਾੜੀ ਕਰ ਲਓ ਇਹਨਾਂ ਨਾਲ, ਇਹਨਾਂ ਦਾ ਵੀ ਕੁੱਖ ਨੀ ਹਾਲ।
ਚੱਲ ਰਸੋਈ ਸਾਫ਼ ਹੋ ਗਈ, ਚਾਹ ਘੁੱਟ ਪੀਵਾਂ। ਝਾੜੂ ਲਾਉਣ ਡੈ ਪਈ, ਕੱਪੜੇ ਉੱਥੇ ਛੱਡ ਦੇ। ਕੱਪੜੇ ਕਿੱਥੋਂ ਧੋਣੇ ਸੀ? ਹੱਥ ਨਾਲ ਕਿੱਥੇ ਧੋਣ ਡਈ ਆ, ਸਰੀਰ ਨੂੰ ਤੇ ਦੁੱਖ ਨਹੀਂ ਦਿੰਦੀ ਮਾਸਾ ਵੀ। ਬੱਤੀ ਤੇ ਬੰਦ ਸੀ, ਝਾੜੂ ਤੇ ਘੱਟ ਲਾਉਣ ਡਈ ਆ। ਵੀ ਕਿੱਦਾਂ ਨਿਗਾਹ ਟਕਾਈ ਆ ਮਿਸਤਰੀਆਂ ਵੱਲ, ਵੇਖੀ ਜਾਣ ਡਈ ਆ। ਥੋੜਾ ਬਹੁਤਾ ਸੋਚੇ, ਬਗਾਨੇ ਬੰਦੇ ਆ, ਤੂੰ ਕੰਮ ਕਰ ਤੇ ਆਪਣਾ ਅੰਦਰ ਆ। ਝਾੜੂ ਵੀ ਕੀ ਪਤਾ ਲਾਉਣਾ ਸਾਰਾ ਕਿ ਨਹੀਂ ਲਾਉਣਾ, ਅੱਧੇ ਚ ਨਹੀਂ ਛੱਡ ਕੇ ਆ ਜਾਣਾ। ਕੰਮ ਕਰਨ ਨੂੰ ਤੇ ਜੀ ਨਹੀਂ ਕਰਦਾ, ਇੰਨੀ ਬਨੀਤ ਆ ਢਿੱਡ ਦੇ ਵਿੱਚ ਇਹਦੇ। ਚੱਲ ਖਸਮਾਂ ਨੂੰ ਖਾਏ, ਜਿਹੜਾ ਜਿੰਨਾ ਕਰੂ ਓਨਾ ਹੀ ਸਹੀ।
ਮੈਂ ਤੇ ਤੁਰ ਤੁਰ ਕੇ ਹੀ ਥੱਕ ਗਈ ਆਂ। ਕਿੰਨਾ ਪੈਂਡਾ ਹੈ। ਸੈਲ ਨਾ ਆਉਂਦੀ ਤੇ ਮਜ਼ੇ ਨਾਲ ਕਿਤੇ ਬਹਿ ਕੇ ਆਉਣਾ ਸੀ ਤੇ ਬੂਹੇ ਗਾੜੀ ਲੱਥ ਜਾਣਾ। ਅੱਛਾ, ਗੇਟ ਲਾਉਣ ਡੇ ਆ, ਵਧੀਆ। ਚੱਲ ਮੇਰੀ ਧੀ ਦਾ ਘਰ ਬਣ ਡਿਆ ਵਾ। ਤਦੇ ਹੀ ਨਹੀਂ ਫੋਨ ਫਾਨ ਕਰਦੀ, ਕੀ ਪਤਾ ਕਿੰਨੀ ਕੁ ਬਿਜੀ ਰਹਿੰਦੀ। ਜਾ ਕੇ ਤੇ ਫੋਨ ਕੀਤਾ ਹੁੰਦਾ ਤੇ ਮੇਰੀ ਧੀ ਨੇ ਗਾੜੀ ਉੱਡੀ ਆਉਣਾ ਸੀ। ਕਿੱਡਾ ਸੋਹਣਾ ਲੱਗਣ ਡਿਆ ਘਰ ਬਾਰ ਦਾ ਤੇ ਨਕਸ਼ਾ ਹੀ ਬਦਲ ਗਿਆ ਤੇ ਕਿਤੇ ਆ ਮਿੱਟੀ ਹੁਣ ਖਿਲਾਰਨ ਵਾਲੀ। ਸਾਬੀ ਦਾ ਕੀ ਪਤਾ ਕੀ ਕਰਦਾ ਹੋਣਾ।
ਆਹ ਵੇਖ ਲਾ, ਸਾਰਾ ਬੂਟਾ ਵੜਤਾ ਈ ਮਿਸਤਰੀਆਂ ਨੇ, ਇਹਨਾਂ ਦਾ ਵੀ ਕੁੱਖ ਨਹੀਂ। ਇਹ ਕੌਣ ਆ? ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਪੁੱਤ। ਮਾਸੀ ਕਹਿੰਦੀ ਕੌਣ ਆ?
ਤੁਸੀਂ ਸੁੱਖ ਦੇ ਮੰਮੀ ਜੀ?
ਆਹੋ।
ਆ ਜਾਓ, ਕੋਈ ਨਹੀਂ ਦੱਸ ਦਿੰਨੇ ਆ।
ਸੁੱਖ ਕਿੱਥੇ ਪੁੱਤ?
ਘਰੇ ਜੇ। ਤੇ ਇੰਨੀ ਗਰਮੀ 'ਚ ਤੁਸੀਂ ਬੱਸੇ ਆਏ, ਤੁਹਾਨੂੰ ਦੱਸ ਦਿੰਦੇ, ਸਾਬੀ ਵੀਰ ਤੁਹਾਨੂੰ ਲੈ ਆਉਂਦਾ ਜਾ ਕੇ।
ਪੁੱਤ ਮੈਂ ਤੇ ਆਇਆ ਨਾ ਸੀ ਮੁੰਡੇ ਦੇ ਨਾਲ ਹੀ, ਉਹਦੇ ਦੋਸਤ ਦਾ ਆ ਗਿਆ ਫੋਨ।
ਅੱਛਾ।
ਉਹ ਕਹਿੰਦਾ ਸੀ ਤਾਈ ਮੈਂ ਲੈ ਕੇ ਜਾਣਾ ਤੈਨੂੰ ਨਾਲ ਭੈਣ ਕੋ, ਤੇ ਉਹ ਫਿਰ ਚਲਿਆ ਗਿਆ ਤੇ ਫਿਰ ਤਾਂ ਕਰਕੇ ਨਹੀਂ।
ਠੀਕ ਆ। ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ, ਸਾਬੀ ਵਿਹਲਾ ਸੀ ਤੇ ਲੈ ਆਉਂਦਾ ਜਾ ਕੇ, ਇੰਨਾ ਸ਼ੁਕਰ।
ਪੁੱਤ ਇਹਨੂੰ ਮੇਰੇ ਕੋਲ ਨੰਬਰ ਹੀ ਹੈ ਨਹੀਂ ਸੀ ਤੇ ਮੈਂ ਫੋਨ ਕਿੱਥੋਂ ਕਰਨਾ?
ਲੈ। ਚੱਲ ਗਰਮੀ ਵੀ ਬਸ ਸੁੱਖ ਨਾਲ ਬੜੀ ਪੈਣ ਡਈ ਸੀ।
ਹਾਂ, ਗਰਮੀ ਅੱਜ ਸਗੋਂ ਠੰਡਾ ਹੀ ਉਹ ਪੁੱਤ, ਤੇ ਤੁਰਨਾ ਬੜਾ ਪੈਂਦਾ ਤੇ ਕੋਈ ਆਟੋ ਵਾਲਾ ਵੀ ਨਹੀਂ ਮਿਲਿਆ।
ਆਹੋ, ਨਹੀਂ ਅੱਜ ਤੇ ਮੈਂ ਅੱਗੇ ਆਖਣ ਡਈ ਕਿ ਮੌਸਮ ਠੰਡਾ ਵਾ। ਆਹੋ, ਨਹੀਂ ਏਦਾਂ ਹੀ ਆ ਕਿ ਗੁੰਮ ਜਿਹਾ ਬੜਾ ਹੋਇਆ ਵਾ ਤੇ। ਸੁੱਖ ਭਾਬੀ, ਉੱਠੋ, ਵੇਖੋ ਕੌਣ ਆਇਆ। ਬੈਠੋ ਮਾਸੀ ਇੱਥੇ, ਮੈਂ ਪਾਣੀ ਲੈ ਕੇ ਆਉਂਦੀ ਆ।
ਹਾਏ ਮੰਮੀ।
ਇਹ ਹਾਲਤ ਤੇ ਰੋਈਦਾ ਨਹੀਂ ਹੁੰਦਾ। ਨਾ, ਨਾ ਪੁੱਤ, ਰੋਈਦਾ ਨਹੀਂ ਹੁੰਦਾ। ਇਹੋ ਜਿਹੀ ਹਾਲਤ 'ਚ ਮੇਰੀ ਧੀ ਕਿਉਂ ਰੋਵੇ ਹੈਂ? ਨਹੀਂ ਨਹੀਂ, ਵੇਖ ਮੈਂ ਵੀ ਹੈਗੀ ਆ ਨਾ। ਹੈਂ, ਨਹੀਂ ਰੋਣਾ ਨਹੀਂ। ਤੂੰ ਮੈਨੂੰ ਮਿਲਣ ਕਿਉਂ ਨਹੀਂ ਆਈ? ਮੇਰੇ ਪੁੱਤ ਮੈਨੂੰ ਮਿਲਣ ਕਿਉਂ ਨਹੀਂ ਆਇਆ ਹੈਂ? ਮੇਰਾ ਚੇਤਾ ਹੀ ਭੁਲਾਤਾ ਹੈਂ। ਨਾ ਤੇਰਾ ਕੋਈ ਰਾਜੀ ਬਾਜੀ ਦਾ ਮੈਨੂੰ ਪਤਾ ਲੱਗਦਾ ਨਾ ਹੋਰ।
ਮੰਮੀ, ਮੈਂ ਤਾਂ ਤੁਹਾਨੂੰ ਫੋਨ ਕਰਨ ਡਈ ਸੀ।
ਚੱਲ ਮੇਰਾ ਪੁੱਤ ਬਹਿ ਇੱਥੇ। ਹਾਂ, ਕਿੱਦਾਂ ਵਾ ਸਾਬੀ, ਠੀਕ ਵਾ?
ਹਾਂਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਮੰਮੀ?
ਪੁੱਤ ਮੈਨੂੰ ਤੇ ਪਤਾ ਕੀ ਲੱਗਣਾ ਸੀ, ਤੇਰੀ ਚਾਚੀ ਨੇ ਮੈਨੂੰ ਦੱਸਿਆ ਵੀ ਖੁਸ਼ਖਬਰੀ, ਤੇ ਮੇਰੇ ਕੋਲ ਰਿਹਾ ਹੀ ਨਹੀਂ ਗਿਆ। ਤੇ ਕਿਉਂ ਰੋਣਾ ਮੇਰੇ ਪੁੱਤ ਨੇ? ਵੇਖ ਲਾ ਮੈਂ ਮਨ ਜੇ ਆਪਣਾ ਬੰਨਿਆ ਨਾ, ਪੁੱਤ ਕਿਉਂ ਰੋਵੇ ਮੇਰਾ? ਮੈਂ ਹੈਗੀ ਨਾ ਤੇਰੇ ਮਗਰ।
ਮੰਮੀ, ਬੜਾ ਜੀ ਡਿਆ ਤੁਹਾਨੂੰ ਮਿਲਣ।
ਹਾਂ, ਕੋਈ ਗੱਲ ਨੀ। ਪੁੱਤ ਵੇਖ ਲਾ ਮੈਂ ਨੀ ਉਹ ਮਨ ਆਪਣਾ ਡਈ ਕਰਨ ਤੇ ਤੂੰ ਨਹੀਂ ਰੋਣਾ ਨੀ ਮੇਰੇ ਪੁੱਤ।
ਚੁੱਪ।
ਜੇ ਮੰਮੀ ਤੁਸੀਂ ਅੱਜ ਨਾ ਨਾ ਆਉਂਦੇ, ਮੈਨੂੰ ਸੱਚੀ ਖੁਸ਼ ਹੋ ਜਾਣਾ ਸੀ, ਮੇਰਾ ਨਹੀਂ ਦਿਲ ਲੱਗਣ ਡਿਆ ਇੱਥੇ।
ਹਾਂ। ਹੋਏ ਨੀ, ਏਦਾਂ ਦੀ ਗੱਲ ਨੀ ਕਰਨੀ, ਬਲਸੀਆਂ ਗੱਲਾਂ ਨੀ ਕਰਨੀਆਂ ਪੁੱਤ, ਤੂੰ ਮੈਨੂੰ ਰਵਾ ਕੇ ਛੱਡਣਾ ਵਾ। ਨਹੀਂ ਨਹੀਂ ਪੁੱਤ, ਏਦਾਂ ਨਾ ਕਰ ਮੇਰੇ ਪੁੱਤ, ਮੇਰੇ ਚ ਤੇਰੇ ਚ ਤੇ ਮੇਰੀ ਜਾਨ ਵਸਦੀ ਧੀਏ। ਮੈਂ ਸੁਣਿਆ ਤੇ ਮੈਂ ਉਸੇ ਵੇਲੇ ਵੇਖ ਲੈ ਨੱਠੀ ਆਈ। ਮੈਂ ਕੱਲ ਸਹਿਲ ਨੂੰ ਆਖਿਆ ਮੇਰੇ ਨਾਲ ਚੱਲੀ, ਆਂਦਾ ਜਾਵਾਂਗੇ ਤਾਈ, ਤੇ ਮਗਰੋਂ ਧੋੜੀ ਉਹਨੂੰ ਕੋਈ ਕੰਮ ਪੈ ਗਿਆ, ਉਧਰ ਚਲ ਗਿਆ ਤੇ ਮੈਂ ਇਕੱਲੀ ਤੁਰ ਤੁਰ ਪਈ। ਉਹਨੇ ਮੈਨੂੰ ਫੇਰ ਆਣ ਕੇ ਗੁੱਸੇ ਹੋਣਾ ਕਿ ਤਾਈ ਤੂੰ ਕਿਉਂ ਗਈ ਇਕੱਲੀ?
ਚਲ ਕੋਈ ਨੀ ਮੰਮੀ, ਤੁਹਾਨੂੰ ਪਤਾ ਓਦਾਂ ਕਿਹੜੀ ਉਹ ਨਾ ਕਰਦਾ, ਉਹਨੂੰ ਕੋਈ ਕੰਮ ਹੋਣਾ ਵਾ।
ਆਹੋ, ਉਹਨੂੰ ਪੁੱਤ ਕੰਮ ਪੈ ਗਿਆ ਤਾਂ ਕਰਕੇ।
ਤੁਸੀਂ ਸੁਣਾਓ ਮੰਮੀ, ਠੀਕ ਜੇ ਨਾ?
ਮੈਂ ਮੈਂ ਠੀਕ ਆ ਪੁੱਤ, ਮੈਂ ਬਿਲਕੁਲ ਠੀਕ ਹਾਂ।
ਆ ਲਓ ਮਾਸੀ ਪਾਣੀ। ਸੁੱਖ ਭਾਬੀ, ਕੀ ਹੋਇਆ?
ਕੁਛ ਨੀ ਦੀਦੀ, ਪੀ ਲਓ ਮੰਮੀ ਪਾਣੀ। ਤੁਸੀਂ ਫੋਨ ਹੀ ਕਰ ਦਿੰਦੇ, ਤੁਹਾਨੂੰ ਅੱਗੋਂ ਜਾ ਕੇ ਕੋਈ ਲੈ ਆਉਂਦਾ ਸੀ, ਕਿੱਦਾਂ ਤੁਰ ਕੇ ਆਏ ਤੁਸੀਂ?
ਪੁੱਤ ਮੇਰੇ ਕੋਲ ਨੰਬਰ ਹੀ ਹੈ ਨਹੀਂ, ਨੰਬਰ ਹੁੰਦਾ ਤੇ ਮੈਂ ਫੋਨ ਲਾ ਦੇਣਾ ਸੀ। ਤੇ ਚਾਚੀ
ਮੈਂ ਤੇ ਤੁਹਾਨੂੰ ਦੀਦੀ ਵਾਲੇ ਫੋਨ ਤੋਂ ਲਾਉਣ ਡਈ, ਤੁਸੀਂ ਚੁੱਕਦੇ ਨੀ। ਅੱਗੇ ਵੀ ਤੁਹਾਨੂੰ ਮੈਂ ਦੋ ਤਿੰਨ ਵਾਰ ਲਾਇਆ, ਤੁਸੀਂ ਘਰੇ ਨਵਾਂ ਨੰਬਰ ਵੇਖ ਕੇ ਨੀ ਚੁੱਕਦੇ।
ਉਹ ਨਵੇਂ ਦਾ ਕਰਕੇ ਨੀ ਮੈਂ ਚੁੱਕਿਆ, ਮੈਂ ਕਿਹਾ ਮਨੇ ਉਥੋਂ ਗੁਆਂਢੀਆਂ ਗੁੰਡੀਆਂ ਦਾ ਨਾ ਹੁੰਦਾ ਹੋਵੇ, ਤਾਂ ਕਰਕੇ ਨੀ ਮੈਂ ਪੁੱਤ ਚੁੱਕਿਆ। ਤੇ ਨਾਲੇ ਕੋਹ ਏਦਾਂ ਲਿਫਾਫੇ 'ਚ ਪਰਸ 'ਚ ਹੋਵੇ ਤੇ ਪਤਾ ਵੀ ਨੀ ਲੱਗਦਾ ਬੱਸਾਂ 'ਚ ਖੜਾਕ ਨਾ।
ਹਾਂ ਚਲੋ ਪੀ ਲਓ ਮੰਮੀ ਪਾਣੀ ਪੀਓ ਤੁਸੀਂ। ਮੰਮੀ ਸੱਚੀ ਅੱਜ ਤੇ ਮੇਰਾ ਜੀ ਕਰਨ ਡਿਆ ਸੀ ਤੁਹਾਨੂੰ ਕਿਤੇ ਉੱਡ ਕੇ ਜਾ ਕੇ ਮਿਲਾਂ ਵਾ। ਮੰਮੀ ਅੱਜ ਤੇ ਜੇ ਕਿਤੇ ਮੈਂ ਰੱਬ ਕੋਲੋਂ ਹੋਰ ਕੁਝ ਵੀ ਮੰਗਿਆ ਹੁੰਦਾ ਨਾ, ਮੈਨੂੰ ਉਹ ਵੀ ਮਿਲ ਜਾਣਾ ਸੀ।
ਮੇਰੀ ਧੀ ਦੀ ਨੀਤ ਸਾਫ਼ ਵਾ, ਮਹਾਰਾਜ ਨੇ ਬਹੁਤ ਕੁਝ ਦੇਣਾ ਪੁੱਤ, ਤੂੰ ਯਾਦ ਕੀਤਾ ਨਾ ਤੇ ਪ੍ਰਮਾਤਮਾ ਨੇ ਮੇਲ ਕਰਾਤੇ ਹੈਂ।
ਮੰਮੀ ਪਰ ਮੈਨੂੰ ਆਪਣੀ ਕਿਸਮਤ ਤੇ
ਮਹਾਰਾਜ ਨੇ ਬਹੁਤ ਤੇਰੇ ਤੇ ਵੇਖੀ ਮਿਹਰਬਾਨ ਹੋਣਾ ਵਾ ਧੀਏ, ਤੂੰ ਡੋਲਿਆ ਨਾ ਕਰ, ਬਸ ਉਹ ਰੱਬ ਦਾ ਨਾਂ ਲਿਆ ਕਰ, ਉਹਨੂੰ ਯਾਦ ਕਰਿਆ ਕਰ ਪ੍ਰਮਾਤਮਾ ਨੂੰ, ਉਹਨੇ ਵੇਖੀ ਹਾਂ ਕਿੱਦਾਂ ਭਾਗ ਲਾਉਣੇ ਮੇਰੀ ਧੀ ਨੂੰ।
ਪਰ ਮੰਮੀ ਮੈਨੂੰ ਆਪਣੀ ਕਿਸਮਤ ਤੇ ਯਕੀਨ ਨਹੀਂ, ਪਰ ਅੱਜ ਰੱਬ ਨੇ ਯਕੀਨ ਦਵਾਤਾ ਵੀ ਮੇਰੀ ਵੀ ਰੱਬ ਨੇ ਕਿਤੇ ਕਿਤੇ ਕੋਈ ਚੰਗਾ ਲਿਖਿਆ ਮੇਰੇ ਵਾਸਤੇ।
ਕੋਈ ਗੱਲ ਨੀ ਪੁੱਤ, ਡੋਲੀ ਦਾ ਨੀ ਹੁੰਦਾ, ਡੋਲਣਾ ਤੇ ਬਿਲਕੁਲ ਨੀ ਨਾ।
ਮੈਨੂੰ ਮੰਮੀ ਆਪਣੇ ਨਾਲ ਹੀ ਲੈ ਜੀ, ਮੈਂ ਨਾ ਮੇਰਾ ਨੀ ਜੀ ਲੱਗਦਾ ਇੱਥੇ।
ਕੋਈ ਨੀ, ਮੈਂ ਆਪਣੀ ਧੀ ਨੂੰ ਲੈ ਜਾਊਂ ਲੈ ਜਾਊਂਗੀ, ਕੋਈ ਨੀ, ਮੈਂ ਆਪਣੇ ਪੁੱਤ ਨੂੰ ਕੋਲ ਲੈ ਜਾਊਂਗੀ। ਸਾਬੀ ਨੂੰ ਪੁੱਛ ਲਈ, ਜੇ ਮੰਨ ਜੂਗਾ ਤੇ ਕੋਈ ਨੀ ਮੈਂ ਲੈ ਜਾਊਂ, ਦਸ ਦਿਨ ਰਹਿ ਕੇ ਫੇਰ ਆ ਜਾਈਂ, ਕੋਈ ਗੱਲ ਨੀ ਪੁੱਤ।
ਉਹਨਾਂ ਨੂੰ ਕਰੋ ਇਹਨਾਂ ਨਾਲ ਗੱਲ, ਦੀਦੀ ਨਾਲ ਕਰਿਓ ਗੱਲ, ਦੀਦੀ ਨੇ ਮੰਨ ਜਾਣਾ ਜੀ।
ਪਰ ਇਹ ਆ ਨਾ ਮੇਰੀ ਦੀਦੀ ਨੇ ਤੇ ਪੁੱਤ ਮੰਨ ਜਾਣਾ ਵਾ। ਮੈਂ ਇਹ ਗੱਲ ਆਨੀ ਆ, ਮਿਸਤਰੀ ਡੇ ਆ, ਫੇਰ ਇਹ ਨਾ ਨਾ ਆਖਣ ਕਿ ਮਿਸਤਰੀ ਡੇ ਆ ਤੇ ਚਲ ਗਈ ਆ। ਹੈਂ, ਖੜਨ ਨੂੰ ਤੇ ਪੁੱਤ ਮੈਂ ਲੈ ਜਾ, ਫੇਰ ਆਖੂਗੀ ਤੇਰੀ ਮੰਮੀ ਵੀ ਮੈਂ ਆਈ ਆਈ ਤੇ ਮੇਰੀ ਨੂੰਹ ਨੂੰ ਨਾਲ ਲੈ ਕੇ ਚਲ ਗਈ।
ਮੈਨੂੰ ਨੀ ਪਤਾ, ਮੈਂ ਜਾਣਾ ਜੇ, ਕਹਿੰਦਾ ਜਿਹੜਾ ਕੋਈ ਕਹਿੰਦਾ ਰਵੇ।
ਚੱਲ ਠੀਕ ਆ, ਕੋਈ ਨੀ, ਮੈਂ ਕਿਹਾ ਮਿਸਤਰੀਆਂ ਦਾ ਕੰਮ ਹੋਆ ਨਾ ਇੱਕ ਚ- ਇੱਕ ਦੋ ਦਿਨ ਦਾ, ਤੇ ਮੈਂ ਕਿਹਾ ਫੇਰ ਇਹ ਨਾ ਹੋਵੇ। ਚੱਲ ਕੋਈ ਨੀ, ਮਨਾ ਲਾਂਗੇ ਫੇਰ ਸਾਬੀ ਨੂੰ, ਕੋਈ ਗੱਲ ਨੀ ਪੁੱਤ।
ਮੰਮੀ ਤੁਸੀਂ ਆ ਦੀਦੀ ਨਾਲ ਗੱਲ ਕਰਿਓ।
ਆਹ ਕੋਈ ਨੀ, ਮੈਂ ਦੀਦੀ ਨੂੰ ਪੁੱਛ ਲੂੰਗੀ, ਜੇ ਉਹ ਮੰਨ ਗਈ ਤੇ ਸਾਰਿਆਂ ਮੰਨ ਹੀ ਜਾਣਾ, ਕੋਈ ਨੀ ਪੁੱਛ।
ਮੰਮੀ ਉਹ ਵੀ ਸਾਬੀ ਦੀ ਭੈਣ ਵਾ।
ਤੇ ਮੇਰੀ ਸੁਣ, ਅੱਛਾ ਮੈਂ ਪੁੱਛਣ ਹੀ ਲੱਗੀ ਸੀ ਕਿ ਦੀਦੀ ਦੀਦੀ ਕਰਨ ਦੀ, ਉਹ ਤੈਨੂੰ ਭਾਬੀ ਆਂਦੀ ਆ, ਤੇ ਕਿਹੜੇ ਸਾਕੋਂ ਕੀ ਗੱਲ ਵਾ, ਕੀ ਹਿਸਾਬ ਕਿਤਾਬ ਵਾ?
ਕੋਈ ਨੀ ਮੰਮੀ, ਮੈਂ ਤੁਹਾਨੂੰ ਦੱਸਦੀ ਆ ਸਾਰਾ ਕੁਝ।
ਪੁੱਤ, ਮੈਨੂੰ ਤੇ ਇਹ ਨੀ ਸਮਝ ਆਉਣ ਡਈ ਵੀ ਇਹਨਾਂ ਨੇ ਕਿੰਨੀਆਂ ਕੁ ਗੱਲਾਂ ਲੁਕਾਈਆਂ ਵਾ। ਮੈਂ ਤੇ ਕੱਲੀ ਮਨਜੀਤ ਨੂੰ ਹੀ ਵੇਖਿਆ, ਤੇਰੀ ਨਨਾਣ ਨੂੰ, ਤੇ ਇਹ ਕੁੜੀ ਕਿੱਥੋਂ ਆ ਗਈ ਹੁਣ? ਇਹ ਸਾਰੇ ਲੁਕਾ ਇਹਨਾਂ ਨੇ ਇੰਨੇ ਰੱਖ ਛੱਡੇ ਨੇ, ਕਿੱਦਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੋ।
ਕੋਈ ਨੀ ਮੰਮੀ ਮੈਂ ਕੋਈ ਨੀ, ਮੈਂ ਤੁਹਾਨੂੰ ਕਹਿਣ ਤੇ ਡਈ ਹਾਂ ਮੰਮੀ, ਮੈਂ ਤੁਹਾਨੂੰ ਦੱਸਦੀ ਹਾਂ। ਕੋਈ ਨੀ, ਚਾਹ ਪਾਣੀ ਪੀ ਲਓ ਤੁਸੀਂ, ਬਹੁ ਖਲੋ, ਫਿਰ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ। ਹੋਰ ਸੁਣਾਓ, ਸਹਿਲ ਕਰਨ ਠੀਕ ਠਾਕ ਹੀ?
ਉਹ ਸਾਰੇ ਠੀਕ ਠਾਕ ਹੀ।
ਉਹਦੇ
ਮੈਨੂੰ ਤੇ ਇਹੋ ਹੀ ਚਿੰਤਾ ਹੁਣ ਪਈ ਆ ਵੀ ਹੁਣ ਇੱਕ ਹੋਰ ਨਨਾਣ ਆ ਗਈ। ਉਦੋਂ ਆਂਦੇ ਕੱਲੀ ਨਨਾਣ ਵਾ ਮਨਜੀਤ ਦੀ, ਤਦੇ ਹੀ ਉਹਦੀ ਨੁਹਾਰ ਜਿਹੜੀ ਉਹ ਸਗੋਂ ਰਲਦੀ ਨਹੀਂ ਤੇ ਇਹਦੀ ਰਲਦੀ ਆ। ਕੀ ਪਤਾ ਇਹਨਾਂ ਨੇ ਕਿੱਥੇ ਘਲਾਈ ਸੀ।
ਨਹੀਂ ਮੰਮੀ, ਇਹ ਵੀ ਬੜੀ ਚੰਗੀ ਆ। ਕੋਈ ਨੀ, ਮੈਂ ਤੁਹਾਨੂੰ ਮੈਂ ਕਿਹਾ ਹੈਗਾ ਦੱਸ ਦਿੰਦੀ ਹਾਂ ਕਿੱਥੇ ਘਲਾਈ, ਕਿੱਥੋਂ ਆਈ, ਕੀ ਹਿਸਾਬ ਕਿਤਾਬ।
ਉਹ ਤੇ ਚੱਲ ਪੁੱਤ ਮਨਜੀਤ ਵੀ ਬਥੇਰੀ ਚੰਗੀ ਤੇਰੇ ਨਾਲ, ਜੇ ਚੰਗੀ ਆ ਤੇ ਚੰਗਾ ਹੀ ਆ। ਚੱਲ ਭਾਬੀ ਨੇ ਚਾਅ ਕਰਦੀ ਆ ਤੇ ਤੂੰ ਉਹਦਾ ਕਰਿਆ ਕਰ, ਉਹ ਨੀ ਕੋਈ ਵੀ ਗੱਲ ਪੁੱਤ।
ਹਾਂ। ਹਮ, ਨਾਲੇ ਮੰਮੀ, ਤੁਹਾਨੂੰ ਮੈਂ ਸੱਚ ਹੋਰ ਗੱਲ ਦੱਸਣੀ ਸੀ, ਸਾਬੀ ਉਹਨਾਂ ਦਾ ਡੈਡੀ ਵੀ ਪੂਰਾ ਹੋ ਗਿਆ।
ਭਾਬੀ ਦੀ ਮੰਮੀ ਆਈ ਨਾ ਤੇ ਭਾਬੀ ਵਿਚਾਰੀ ਇਮੋਸ਼ਨਲ ਹੋ ਗਈ ਆ, ਪਰ ਇਹ ਆ ਕਿ ਜਿਹੜੀ ਉਹਦੇ ਚਿਹਰੇ ਤੇ ਖੁਸ਼ੀ ਹੈ ਨਾ, ਉਹ ਵੀ ਵੇਖਣ ਹੀ ਵਾਲੀ ਆ। ਵੇਖ ਮਾਵਾਂ ਧੀਆਂ ਦਾ ਕਿੰਨਾ ਪਿਆਰ ਹੁੰਦਾ। ਮਾਂ ਆ ਗਈ ਨਾ ਤੇ ਸੁੱਖ ਭਾਬੀ ਦੇ ਸਾਰੇ ਦੁੱਖ ਦੂਰ ਹੋ ਗਏ। ਤੇ ਮੇਰੀ ਵੀ ਮਾਂ ਹੁੰਦੀ ਤੇ ਕਿੰਨਾ ਦੁੱਖ ਸੁੱਖ ਹੋਣਾ ਹੈ, ਕਿੰਨੀਆਂ ਗੱਲਾਂ ਕਰਨੀਆਂ ਹੈ। ਹੁਣ ਕਿੱਦਾਂ ਬਹਿ ਕੇ ਗੱਲਾਂ ਕਰਨ ਡਈਆਂ। ਮਾਂ ਨੂੰ ਕੋਈ ਗੱਲ ਦੱਸ ਕੇ ਧੀ ਨੂੰ ਇਹ ਤਾਂ ਨਹੀਂ ਕੋਈ ਟੈਨਸ਼ਨ ਹੁੰਦੀ, ਹਾਏ ਮੈਂ ਕਿਸੇ ਨੂੰ ਦੱਸੀ ਹੈ ਤੇ ਕੋਈ ਗਾਂਹ ਦੱਸੂਗਾ। ਇਹ ਤੇ ਹੈ ਨਾ, ਮਾਂ 'ਚ ਇਹ ਫਰਕ ਹੁੰਦਾ ਵਾ। ਆਪਣੀ ਮਾਂ ਤੇ ਮਤੇਰ ਮਾਂ ਦਾ ਇਹ ਫਰਕ ਵਾ। ਇੱਕ ਆ ਮੇਰੀ ਮਾਂ ਵਾ, ਜਿਹੜਾ ਰਿਸ਼ਤਾ ਮਾਂ ਦਾ ਬਣ ਗਿਆ, ਪਰ ਕਦੇ ਸਿਰ ਤੇ ਪਿਆਰ ਨਾਲ ਹੱਥ ਵੀ ਨਹੀਂ ਰੱਖਿਆ, ਸਿਰ ਤੇ ਹੱਥ ਹੀ ਰੱਖਦੀ। ਮੈਨੂੰ ਦੁੱਖ ਸੁੱਖ ਪੁੱਛਣ ਤਾਂ ਬੜੀ ਦੂਰ ਦੀ ਗੱਲ ਆ। ਡੈਡੀ ਵੱਲੋਂ ਵੀ ਪਤਾ ਲੱਗ ਗਿਆ ਨਾ, ਪਰ ਮੈਨੂੰ ਨਹੀਂ ਕਿਤੇ ਗੱਲ ਦੇ ਨਾਲ ਲਾਇਆ ਕਿ ਮੈਂ ਇੱਕ ਵਾਰੀ ਨੂੰ ਗੱਲ ਨਾ ਲਾਵਾਂ। ਆਹ ਫਰਕ ਹੁੰਦਾ ਈ ਆਪਣੀ ਤੇ ਬੇਗਾਨੀ ਮਾਂ ਦੇ ਵਿੱਚ। ਪਰ ਚੱਲ ਕੋਈ ਨਹੀਂ ਪੰਮ, ਇੰਨਾ ਮਨ ਨੂੰ ਉਦਾਸ ਨਾ ਕਰ। ਸੁੱਖ ਭਾਬੀ ਦੀ ਮੰਮੀ ਆਈ ਸੀ ਨਾ, ਮੈਨੂੰ ਇਹ 'ਚ ਹੀ ਬੜਾ ਵਧੀਆ ਲੱਗਾ ਕਿ ਮਾਵਾਂ ਧੀਆਂ ਮਿਲ ਗਈਆਂ। ਇਹ ਵੀ ਬੜਾ ਚਾਅ ਮੇਰੇ ਮਨ ਨੂੰ। ਹੁਣ ਮੈਂ ਚਾਹ ਦਾ ਕਰ ਲੈਂਦੀ, ਚਾਹ ਬਣਾ ਲੈਂਦੀ ਹਾਂ। ਉਹ ਦੁੱਖ ਸੁੱਖ ਫੋਲਣ ਡਈਆਂ ਮਾਵਾਂ ਧੀਆਂ, ਮੇਰੇ ਕਰਕੇ ਫੇਰ ਉਹਨਾਂ ਨੇ ਚੁੱਪ ਕਰ ਜਾਣਾ। ਸੌ ਗੱਲ ਹੁੰਦੀ ਆ ਆਪਸ ਦੇ ਵਿੱਚ। ਚਾਹ ਬਣਾ ਲੈਂਦੀ ਹਾਂ ਤੇ ਵੇਖਦੀ ਜੇ ਚਾਹ ਨੂੰ ਕੁਛ ਹੈਗਾ ਠੀਕ ਵਾ, ਜੇ ਨਹੀਂ ਨਾ ਤੇ ਮੈਂ ਸੋਚਣ ਡਈ ਕਿ ਨਹੀਂ ਫਿਰ ਪਕੌੜੇ ਮਾਸਾ ਕੱਢ ਲਾਂ। ਪਕੌੜੇ ਤਾਂ ਕੱਲ੍ਹ ਕੱਢੇ, ਪਕੌੜੇ ਕੀ ਕੱਢਣੇ ਆ, ਫੁੱਲ ਵੜੀਆਂ ਹੋਣੀਆਂ ਵਾ, ਉਹ ਕੱਢ ਲਈ। ਨਾਲ ਸਮਾਨ ਦੂਜਾ ਵੀ ਪਿਆ ਹੋਣਾ। ਭਾਬੀ ਵਿਚਾਰੀ ਉੱਠ ਕੇ ਆਊਗੀ ਨਾ ਤੇ ਉਹਦੇ ਕੋਲ ਆਪਣੀ ਮੰਮੀ ਲਾਗੇ ਨਹੀਂ ਬੈਠਾ ਜਾਣਾ। ਜੇ ਮੈਂ ਚਾਹ ਬਣਾ ਲੂੰਗੀ ਨਾ ਤੇ ਉਹ ਘੜੀ ਗੱਲਾਂ ਬਾਤਾਂ ਤੇ ਮਾਰ ਲੂਗੀ ਵਿਚਾਰੀ। ਚਲੋ ਏਦਾਂ ਹੀ ਕਰਦੀ ਹਾਂ।
ਸਿਆਲ ਮੁੱਕ ਗਿਆ ਈ, ਕਿਤੇ ਬਿਸਤਰੇ ਚੁੱਕਣ ਦਾ ਨਾਂ ਨੀ ਲੈਂਦੀ ਵੀ ਇਹਨਾਂ ਨੂੰ ਵੀ ਜੋੜ ਜਾੜ ਕੇ ਮੈਂ ਕਿਤੇ ਪੇਟੀ 'ਚ ਚਾਹੇ ਬੈੱਡ 'ਚ ਟਿਕਾ ਲਾਂ, ਪਰ ਨਾ ਆਂਦੀ ਢੋ ਲੱਗੀ ਰਹਿਣ ਦੇ, ਕੈਂਬਰ ਹੀ ਪੈਂਦਾ ਰਹਿੰਦਾ। ਪਰ ਇਹ ਨੌ ਮਹੀਨੇ ਇੱਥੇ ਹੀ ਪਏ ਰਹਿਣਗੇ। ਢੋ ਕਿੱਡਾ, ਲੱਕ ਏਡਾ ਕਮਜ਼ੋਰ ਆ, ਤੇਰੀ ਦੇਹੀ ਤੇ ਏਡੀ ਬੜੀ ਲੱਕ ਕਾਹਨਾ ਪੀੜ ਕਰਦਾ, ਖਾਣ ਪੀਣ ਨੂੰ ਚੰਗੀ ਭਲੀ ਆ। ਕਦੀ ਨੀ ਖਲਾਰਾ ਪਾਇਆ, ਮੈਂ ਕੱਲੀ ਹੁੰਨੀ ਹਾਂ ਤੇ। ਲੈ ਹੁਣ ਇਹਦੀ ਕਮੀ ਆ ਸਗਾਤ ਦੀ, ਇਹ ਵੀ ਆ ਗਈ ਆ।
ਨਹੀਂ, ਇੱਥੇ ਤੁਸੀਂ ਪਲੰਘ ਤੇ ਚੜ ਕੇ ਬੈਠੇ ਹੋ, ਤੁਹਾਨੂੰ ਇਹ ਨਹੀਂ ਪਤਾ ਬਾਹਰ ਕੋਈ ਆਇਆ ਤੇ ਨਹੀਂ ਆਇਆ, ਕਿਸੇ ਨੂੰ ਮਿਲਣਾ ਵਾ?
ਹੁਣ ਕੌਣ ਆ ਗਿਆ ਬਾਹਰ?
ਤੁਹਾਨੂੰ ਨਹੀਂ ਪਤਾ ਲੱਗਣ ਡਿਆ? ਘਰ ਦੇ ਵਿੱਚ ਮਾੜੀ ਚਿੜੀ ਚੁੱਕ ਤੇ ਉਸ ਵੇਲੇ ਪਤਾ ਲੱਗਦਾ ਬਾਹਰ ਕੋਈ ਆਇਆ ਵਾ। ਤੇ ਉਹਦੀ ਏਡੀ ਵੱਡੀ ਜਨਾਨੀ ਆਈ ਆ, ਸੁੱਖ ਦੀ ਮੰਮੀ ਆਈ ਆ।
ਸੁੱਖ ਦੀ ਮੰਮੀ ਆਈ ਤੇ ਮੈਂ ਕੀ ਕਰਾਂ?
ਮੈਂ ਕੀ ਕਰਾਂ? ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕੀ ਕਰਨਾ ਵਾ? ਜਦੋਂ ਘਰ ਭੈਣ ਭਰਾ ਕੋਈ ਆਵੇ ਤੇ ਕੀ ਕਰੀਦਾ ਵਾ?
ਨਹੀਂ, ਚੱਲੀ ਸੀ ਮੈਂ ਮਿਲਣ ਪੁੱਤ, ਬਸ ਉੱਠਣ ਲੱਗੀ ਸੀ ਮੈਂ, ਬਸ ਆ ਥੋੜਾ ਜਿਹਾ ਖਲਾਰਾ ਚੁੱਕਣ ਵਾਲਾ ਸੀ, ਮੈਂ ਕਿਹਾ ਚੁੱਕ ਦਿੰਨੀ ਆ, ਤੇ ਖਲਾਰਾ ਚੁੱਕ ਕੇ ਇੱਥੇ ਬਹਿ ਗਈ। ਮੈਨੂੰ ਤੇ ਚਾਅ ਹੀ ਬੜਾ ਹੁੰਦਾ ਮੇਰੀ ਕੁੜਮਣੀ ਆਈ ਆ।
ਜਾਓ ਫਿਰ ਜਾ ਕੇ ਮਿਲੋ ਉਹਨੂੰ।
ਮੈਂ ਲੈਣੀ।
ਉਹਨੂੰ ਮਿਲ ਕੇ ਤੇ ਮੈਂ ਚਾਹ ਰੱਖੀ ਨਾਲੇ ਗੈਸ ਤੇ, ਚਾਹ ਫੜਾਉਣੀ ਉਹਨੂੰ।
ਠੀਕ ਆ, ਫੜਾ ਦਿੰਦੀ ਆ।
ਵੇਖ ਲਾ ਅੰਦਰ ਭਲਾ ਇਹਨੂੰ ਸੁਣਿਆ ਨਹੀਂ ਇੰਨੀ ਕੁ ਆਵਾਜ਼ ਦੇ ਵਿੱਚ? ਮੱਥਾ ਤੇ ਦਾ ਸੜ ਵੀ ਗਿਆ ਵਾ ਕਿ ਉਹਦੀ ਮਾਂ ਕਾਹਤੋਂ ਆ ਗਈ। ਆਪਣਾ ਕੋਈ ਭੈਣ ਭਰਾ ਹੋਵੇ ਤੇ ਖੁਸ਼ ਹੋ ਜਾਂਦੀ ਹੈ, ਤੇ ਜਦੋਂ ਨਹੁੰ ਦਾ ਕੋਈ ਭੈਣ ਭਰਾ ਆਉਂਦਾ ਵਾ ਨਾ, ਗਾਸ਼ ਹੀ ਪੈ ਜਾਂਦੀ ਇਹਨਾਂ ਨੂੰ। ਦਿਮਾਗ ਲੈ ਪਈ ਇਹਨਾਂ ਨੇ ਖਰਾਬ ਕਰਕੇ ਰੱਖਿਆ ਹੀ। ਜੇ ਨਾ ਨਾ ਮੈਂ ਦੱਸਦੀ ਤੇ ਇਹਨੇ ਜਾਣਾ ਥੋੜਾ ਹੀ ਮਿਲਣ ਵਾਸਤੇ। ਵੇਖਾਂ ਤੇ ਸਹੀ ਬਾਹਰ, ਫੇਰ ਨਾ ਮੱਥੇ ਤੀੜੀਆਂ ਪਾ ਕੇ ਉਹਨੂੰ ਵਿਚਾਰੇ ਨੂੰ ਮਿਲੇ। ਉਹ ਤਾਂ ਕਦੇ ਆਈ ਵੀ ਪੰਜ ਸਾਲ ਛਮਾਹੀ ਹੋਣੀ ਆ। ਉਹਨਾਂ ਨੂੰ ਮੈਂ ਹੀ ਸੈੱਟ ਕਰਦੀ ਆ।